ਪਿਛਲੇ ਦਿਨੀਂ Georgia ਵਿਖੇ ਇੱਕ ਦਰਦਨਾਕ ਹਾਦਸੇ ਵਿੱਚ ਮਾਰੇ ਗਏ 11 ਪੰਜਾਬੀ ਨੌਜਵਾਨਾਂ ਵਿੱਚੋਂ 4 ਦੇ ਮ੍ਰਿਤਕ ਸਰੀਰ ਅੱਜ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡਾ RajaSansi ਪੁੱਜੇ, ਜਿਸ ਨੂੰ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਬਾਨੀ ਡਾਕਟਰ ਐਸਪੀ ਸਿੰਘ ਓਬਰਾਏ ਵੱਲੋਂ ਭੇਜੀਆਂ ਗਈਆਂ ਐਂਬੂਲੈਂਸਾਂ ਰਾਹੀਂ ਉਹਨਾਂ ਦੇ ਘਰਾਂ ਨੂੰ ਭੇਜਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਉੱਘੇ ਸਮਾਜ ਸੇਵੀ ਡਾਕਟਰ ਐਸਪੀ ਸਿੰਘ ਓਬਰਾਏ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਦੇ ਵਿਦੇਸ਼ ਮੰਤਰਾਲੇ ਦੇ ਯਤਨਾਂ ਸਦਕਾ Georgia ਹਾਦਸੇ ਵਿੱਚ ਮਾਰੇ ਗਏ 11 ਪੰਜਾਬੀ ਨੌਜਵਾਨਾਂ ਵਿੱਚੋਂ 4 ਨੌਜਵਾਨ, ਜਿਨ੍ਹਾਂ ਵਿੱਚ ਨਨਾਣ ਭਰਜਾਈ ਅਮਰਿੰਦਰ ਕੌਰ ਤੇ ਮਨਿੰਦਰ ਕੌਰ ਤੋਂ ਇਲਾਵਾ ਗਗਨਦੀਪ ਤੇ ਵਰਿੰਦਰ ਸਿੰਘ ਸ਼ਾਮਲ ਹਨ, ਤੇ ਮ੍ਰਿਤਕ ਸਰੀਰ ਹਵਾਈ ਅੱਡਾ RajaSansi ਵਿਖੇ ਪਹੁੰਚੇ ਹਨ। ਉਹਨਾਂ ਦੱਸਿਆ ਕਿ ਇਸ ਦੌਰਾਨ ਉਹਨਾਂ ਵੱਲੋਂ ਭੇਜੇ ਗਏ ਟਰੱਸਟ ਦੇ ਪੰਜਾਬ ਪ੍ਰਧਾਨ ਸੁਖਜਿੰਦਰ ਸਿੰਘ ਹੇਰ, ਸ਼ਿਸ਼ਪਾਲ ਸਿੰਘ ਲਾਡੀ, ਮਨਦੀਪ ਸਿੰਘ ਸੰਧੂ ਅਤੇ ਨਵਜੀਤ ਸਿੰਘ ਘਈ ਵੱਲੋਂ ਜਿੱਥੇ ਹਵਾਈ ਅੱਡਾ ਤੇ ਜਾ ਕੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕੀਤਾ, ਉੱਥੇ ਹੀ ਟਰੱਸਟ ਵੱਲੋਂ ਭੇਜੀਆਂ ਗਈਆਂ ਐਂਬੂਲੈਂਸਾਂ ਰਾਹੀਂ ਸਾਰੇ ਮ੍ਰਿਤਕ ਸਰੀਰ ਉਹਨਾਂ ਦੇ ਘਰਾਂ ਤੱਕ ਭੇਜੇ ਗਏ ਹਨ। ਇਸ ਮੌਕੇ ਤੇ ਇਹਨਾਂ ਦਾ ਕਹਿਣਾ ਹੈ ਕਿ ਪੀੜਤ ਪਰਿਵਾਰਾਂ ਦੀ ਆਰਥਿਕ ਸਥਿਤੀ ਦੇ ਮੁਤਾਬਕ ਉਹਨਾਂ ਲਈ ਢੁਕਵੀਂ ਮਹੀਨੇਵਾਰ ਪੈਨਸ਼ਨ ਤੋਂ ਇਲਾਵਾ ਉਹਨਾਂ ਦੇ ਖਸਤਾ ਹਾਲ ਘਰਾਂ ਨੂੰ ਵੀ ਮੌਕੇ ਅਨੁਸਾਰ ਬਣਾਇਆ ਜਾਵੇਗਾ।
ਮੇਰਾ ਨਾਂ ਜੀ ਗੋਕਲ ਚੰਦ ਬੁੱਗੀਪੁਰਾ, ਸਰਬੱਤ ਦਾ ਚੈਰੀਟੇਬਲ ਟਰੱਸਟ ਮੋਗੇ ਤੋਂ ਮੈਂ ਪ੍ਰੈਜ਼ੀਡੈਂਟ ਹਾਂ ਜੀ। ਅਸੀਂ ਅੱਜ Georgia ਜਿਹੜੇ ਪਿਛਲੇ ਦਿਨਾਂ 'ਚ ਗੈਸ ਚੜ੍ਹਨ ਨਾਲ ਡੈਥ ਹੋ ਗਈ ਸੀਗੀ ਕਾਫੀ ਮੁੰਡਿਆਂ ਦੀ, ਇੰਡੀਆ ਦੇ 11 ਲੜਕਿਆਂ ਦੀ, ਉਹਨਾਂ ਦੇ ਵਿੱਚ ਇੱਕ ਘੱਲ ਕਲਾਂ ਤੋਂ ਇੱਕ ਲੜਕਾ ਸੀਗਾ ਗਗਨਦੀਪ ਸਿੰਘ, ਜਿਨ੍ਹਾਂ ਦੀ ਉਮਰ 24 ਕੁ ਸਾਲ ਸੀ। ਉਹਨਾਂ ਦੀ ਅੱਜ ਡੈੱਡ ਬੋਡੀ ਲੈਣ ਆਏ ਸੀਗੇ, ਨਾਲ ਉਹਨਾਂ ਦੇ ਫਾਦਰ ਸਾਹਿਬ ਆਏ ਆ, ਕਿਉਂਕਿ ਇਹਨਾਂ ਦੀ ਕੋਈ ਕੰਡੀਸ਼ਨ ਬਾਹਲੀ ਵਧੀਆ ਨਹੀਂ ਗੀ, ਬਹੁਤ ਗਰੀਬ ਪਰਿਵਾਰ ਹੈ ਇਹ, ਬਹੁਤ ਦਿਹਾੜੀ ਦੱਪਾ ਕਰਕੇ ਬਹੁਤ ਮੁਸ਼ਕਲ ਨਾਲ ਬੱਚਾ ਬਾਹਰ ਭੇਜਿਆ ਸੀ ਇਹਨਾਂ ਨੇ, ਇਕੱਲਾ ਹੀ ਉਹ ਸਹਾਰਾ ਸੀਗਾ। ਮਕਾਨ ਦੀ ਵੀ ਹਾਲਤ ਬਹੁਤ ਖਸਤਾ ਇਹਨਾਂ ਦੀ ਹੈਗੀ ਹੈ, ਕਿਉਂਕਿ ਸਾਡੇ ਓਬਰਾਏ ਸਾਹਿਬ ਵੱਲੋਂ ਜਿਹੜੇ ਮੈਨੇਜ ਡਾਇਰੈਕਟਰ ਹੈ ਇਸ ਸੰਸਥਾ ਦੇ, ਉਹਨਾਂ ਵੱਲੋਂ ਹਰ ਸੰਭਵ ਕੋਸ਼ਿਸ਼ ਕਰਨ ਦੇ, ਹਰ ਸੰਭਵ ਕੋਸ਼ਿਸ਼ ਕਰਨੀ ਹੈ ਉਹਨਾਂ ਨੇ, ਸਭ ਕੁਛ ਇਹਨਾਂ ਦਾ ਜੋ ਵੀ ਬਣਦਾ ਹੈਗਾ ਉਹ ਇਹਨਾਂ ਨੂੰ ਦੇਣਗੇ ਉਹ। ਅਤੇ ਭੋਗ ਦੇ ਉੱਤੇ ਅਸੀਂ ਦੱਸਾਂਗੇ ਕੀ ਕੁਛ ਉਹਨਾਂ ਨੇ ਕਰਨਾ ਆਪਦੇ ਵੱਲੋਂ, ਕਿਉਂਕਿ ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਹੈ ਸਾਰੀ ਡੈੱਡ ਬੋਡੀਆਂ ਪਹੁੰਚਾਉਣ ਦੀ ਹੁੰਦੀ ਹੈ, ਕਿਸੇ ਵੀ ਮਦਦ ਹੁੰਦੀ ਹੈ ਜੇ ਗੌਰਮੈਂਟ ਨਹੀਂ ਕਰਦੀ, ਉਹ ਡੈੱਡ ਬੋਡੀ ਭੇਜਣ ਦਾ ਸਾਰਾ ਪ੍ਰਬੰਧ ਉਹੀ ਕਰਦੇ ਆ ਜੀ ਅੱਗੇ ਜੀ।
ਸੈਂਟਰ ਗੌਰਮੈਂਟ ਨੇ ਮਦਦ
ਸੈਂਟਰ ਇੱਕ ਹੀ ਸੈਂਟਰ ਗੌਰਮੈਂਟ ਨੇ ਮਦਦ ਕੀਤੀ ਹੈ, ਓਬਰਾਏ ਸਾਹਿਬ ਨਾਲ ਟੱਚ ਸੀਗੇ, ਉਹਨਾਂ ਨੂੰ ਸਾਰੇ ਸਮੇਂ ਸਮੇਂ ਸਿਰ ਸਾਰੀਆਂ ਦੱਸੀ ਜਾਂਦੇ ਵੀ ਇੱਥੇ ਆਹ ਕੁਛ ਹੈ, ਐਂ ਹੈ, ਕਿਉਂਕਿ ਕਿ ਸੈਂਟਰ ਗੌਰਮੈਂਟ ਨੇ ਸਾਰੀਆਂ ਡੈੱਡ ਬੋਡੀਆਂ ਇੱਥੇ ਅੰਮ੍ਰਿਤਸਰ ਭੇਜੀਆਂ। ਅਸੀਂ ਅੱਜ ਐਂਬੂਲੈਂਸ ਲੈ ਕੇ ਇੱਥੇ ਪਹੁੰਚੇ ਹਾਂ, ਨਾਲ ਉਹਨਾਂ ਦੇ ਫਾਦਰ ਸਾਹਿਬ ਇਹ ਪਹੁੰਚੇ, ਜੋ ਇਕੱਲੇ ਰਹਿ ਗਏ। ਬਹੁਤ ਗੰਭੀਰ ਮਸਲਾ ਜੀ ਇਹਨਾਂ ਦਾ, ਕਿਉਂਕਿ ਇਕੱਲਾ ਕਮਾਊ ਪੁੱਤ ਸੀਗਾ ਅਤੇ ਇਹਨਾਂ ਨੂੰ ਵੀ ਆਸ ਹੈਗੀ ਆ ਵੀ ਉਹ ਕੰਪਨੀ ਵੱਲੋਂ ਜਾਂ ਗੌਰਮੈਂਟ ਵੱਲੋਂ ਜਾਂ ਟਰੱਸਟ ਵੱਲੋਂ ਸਾਡੀ ਕੋਈ ਮਦਦ ਕੀਤੀ ਜਾਵੇ।
ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ। ਮੈਂ ਆਪਣੇ ਚਾਚੇ ਦੇ ਮੁੰਡੇ ਤੇ ਉਹਦੀ ਨੂੰਹ ਦੀ ਡੈੱਡ ਬੋਡੀਆਂ ਲੈਣ ਆਇਆ ਜੀ, ਜੋ Georgia ਦੇ ਵਿੱਚ ਹਾਦਸਾ ਹੋਇਆ ਸੀ, ਅਤੇ ਉਹਦੇ ਰਾਹੀਂ ਇਹ ਡੈੱਡ ਬੋਡੀਆਂ ਸੈਂਟਰ ਸਰਕਾਰ ਅਤੇ ਡਾਕਟਰ ਓਬਰਾਏ ਸਾਹਿਬ ਦੇ ਸਹਿਮਤੀ ਨਾਲ ਵੀ ਇੱਥੇ ਪਹੁੰਚੀਆਂ ਨੇ ਜੀ ਆਪਣੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਸੈਂਟਰ ਸਰਕਾਰ ਅਤੇ ਡਾਕਟਰ ਓਬਰਾਏ ਸਾਹਿਬ ਦਾ ਜੀ।
ਇਹ ਜਿਹੜੀਆਂ ਜਿਹੜੀਆਂ ਡੈੱਡ ਬੋਡੀਆਂ ਆ ਰਹੀਆਂ, ਇਹਨਾਂ ਦੇ ਨਾਮ ਕੀ ਸੀ, ਕਿੱਥੋਂ ਦੇ ਰਹਿਣ ਵਾਲੇ ਆ ਤੇ ਉੱਥੇ ਕੀ ਹਾਦਸਾ ਵਾਪਰਿਆ ਜੀ?
ਇਹ ਡੈੱਡ ਬੋਡੀਆਂ ਆ ਰਹੀਆਂ ਨੇ ਜੀ, ਮੇਰੇ ਚਾਚੇ ਦੀ ਕੁੜੀ ਹੈ ਅਮਰਿੰਦਰ ਕੌਰ ਜੀ, ਇੱਕ ਉਹਨਾਂ ਦੀ ਨੂੰਹ ਹੈ ਜੀ ਮਨਿੰਦਰ ਕੌਰ। ਇਹ Georgia ਦੇ ਵਿੱਚ ਜੋ ਹਾਦਸਾ ਹੋਇਆ ਸੀ ਉਹਦੇ ਆ ਰਹੀਆਂ ਨੇ ਜੀ। ਆਪਣਾ ਪਿੰਡ ਹੈ ਜੀ ਮਹਿਮਾ ਰਾਜਪੁਰਾ, ਜ਼ਿਲ੍ਹਾ ਪਟਿਆਲਾ ਜੀ।
ਹਾਂਜੀ, ਤੇ ਇਹਨਾਂ ਦੇ ਪਰਿਵਾਰ ਦੇ ਪਿੱਛੇ ਕੌਣ ਕੌਣ ਹੈ ਜੀ?
ਮੇਰੇ ਚਾਚਾ ਜੀ ਨੇ ਜੀ, ਜਿਨ੍ਹਾਂ ਤੋਂ ਅੱਖਾਂ ਤੋਂ ਦਿਖਦਾ ਨਹੀਂ ਜੀ ਉਹਨਾਂ ਨੂੰ ਅਤੇ ਲੱਤਾਂ ਤੋਂ ਚੱਲ ਵੀ ਨਹੀਂ ਸਕਦੇ ਹੈਗੇ ਜੀ, ਵਿਸਾਖੀ ਰਾਹੀਂ ਚੱਲਦੇ ਆ ਜੀ। ਇੱਕ ਮਾਤਾ ਜੀ ਬਸ, ਦੋ ਹੀ ਨੇ ਜੀ।
ਅੱਛਾ, ਕਮਾਉਣ ਦਾ ਹੋਰ ਕੌਣ ਕੌਣ ਹੈਗਾ ਜੀ ਉਹਨਾਂ ਦੇ ਘਰ ਜਿਹੜਾ ਵੀ?
ਕਮਾਉਣ ਦਾ ਇਹੀ ਸਾਧਨ ਸੀ ਜੀ, ਜਿਹੜੇ ਬਾਹਰ ਗਏ ਵੇ ਸੀ ਚਾਚਾ ਜੀ ਦੀ ਕੁੜੀ।
ਸਰ ਜੀ, ਮੈਂ ਦਲੇਰ ਸਿੰਘ ਸਮਾਣੇ ਤੋਂ ਆਇਆ ਹੋਇਆ ਜੀ। ਮੇਰੇ ਭਤੀਜਾ ਪੂਰਾ ਹੋ ਗਿਆ ਸੀਗਾ ਜਜ਼ਰੀਏ 'ਚ, ਉਹਦੀ ਅਸੀਂ ਡੈੱਡ ਬੋਡੀ ਲੈਣ ਵਾਸਤੇ ਆਏ ਹੋਏ ਹਾਂ ਤੇ ਪੰਜਾਬ ਸਰਕਾਰ ਨੇ ਤੇ ਓਬਰਾਏ ਸਾਹਿਬ ਨੇ ਸਾਡਾ ਬਹੁਤ ਸਹਿਯੋਗ ਕੀਤਾ, ਤਾਂ ਸਾਨੂੰ ਡੈੱਡ ਬੋਡੀ ਜਲਦੀ ਮਿਲ ਗਈ ਹੈ। ਨਾਲੇ ਇੱਥੇ ਪਹੁੰਚ ਸਰਕਾਰ ਦਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ।
ਅੱਛਾ, ਹਾਦਸਾ ਕੀ ਹੋਇਆ ਸੀ ਉੱਥੇ ਬਾਰੇ ਮਾੜਾ ਜੀ ਦੱਸਣਾ।
ਉੱਥੇ ਗੈਸ ਗੈਸ ਕਰਕੇ ਬਣ ਗਈ ਜੀ ਰੂਮਾਂ 'ਚ ਜੀ, ਜਨਰੇਟਰ ਨਾਲ ਜੀ, ਉਸ ਕਰਕੇ ਹਾਦਸਾ ਹੋ ਗਿਆ ਤੇ 12 ਡੈਥਾਂ ਹੋ ਗਈਆਂ ਇਕੱਠੀਆਂ ਜੀ ਇੱਕ ਨਾਈਟ 'ਚ। ਬੜਾ ਦੁੱਖ ਤਾਂ ਵਾਪਰ ਗਿਆ ਜੀ।
ਤੇ ਇਹ ਡੈੱਡ ਬੋਡੀ ਜਿਹੜੀਆਂ ਇੱਥੇ ਆਈਆਂ ਨੇ, ਇਹਦੇ ਵਿੱਚ ਕਿਹਦਾ ਕਿਹਦਾ ਸਹਿਯੋਗ ਰਿਹਾ ਜ਼ਿਆਦਾ ਜੀ?
ਹਾਂਜੀ, ਇੱਕ ਤੇ ਪੰਜਾਬ ਸਰਕਾਰ ਦਾ ਜੀ, ਇੱਕ ਉੱਥੋਂ ਦੇ ਓਬਰਾਏ ਸਾਹਿਬ ਦਾ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਸਾਰਿਆਂ ਦਾ ਜੀ। ਸ਼ੁਕਰ ਸੱਚੇ ਪਾਤਸ਼ਾਹ ਦੇ ਨਾਲ ਸਾਡੇ ਨਾਲ ਹੈਲਪ ਕੀਤੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।